ਬੀਜੇਪੀ ਨੇ ਜੋ ਕੰਮ ਕੀਤੇ ਆ, ਕਹਿੰਦੇ ਮੈਂ ਉਹਨਾਂ ਲਈ ਜਵਾਬ ਹੀ ਨਹੀਂ ਦੇ ਸਕਦਾ।
ਮੈਂ ਦੇ ਸਕਦਾ ਜਵਾਬ, ਪਰ ਜਿਹੜਾ ਕਾਨੂੰਨ ਦਾ ਜਾਂ ਵਿਵਸਥਾ ਦਾ ਵਾ, ਇਹ ਪੰਜਾਬ ਦਾ ਜਾਂ ਹਰਿਆਣੇ ਦਾ ਜਾਂ ਉੱਪਰਲਾ ਲੈਵਲ ਆ, ਉੱਥੇ ਜਿਹੜੇ ਬੈਠੇ ਆ ਮੁੱਖ ਮੰਤਰੀ ਬੈਠੇ ਉਹਨਾਂ ਦੇ ਲੈਵਲ ਦੀ ਗੱਲ ਆ, ਮੇਰੇ ਲੈਵਲ ਦੀ ਗੱਲ ਹੈ।
ਹਾਂ, ਮੈਂ ਕਹਿੰਦਾ ਜੀ ਕਾਨੂੰਨ ਪੰਜਾਬ 'ਚ ਮੈਂ ਕਹਿੰਦਾ ਜੀ ਵੇਖੋ ਵੇਖੋ ਸਰਦਾਰ ਜੀ, ਵੇਖੋ ਆਪਾਂ ਲੰਬੀਆਂ ਗੱਲਾਂ ਨਾ ਕਰੀਏ। ਤੇ ਸੈਂਟਰ 'ਚ ਸਰਕਾਰ ਬੀਜੇਪੀ ਦੀ ਆ, ਹਰਿਆਣੇ 'ਚ ਸਰਕਾਰ ਬੀਜੇਪੀ ਦੀ ਆ, ਤੇ ਫਿਰ ਦੱਸੋ ਬੀਜੇਪੀ 'ਚ ਮੈਂ ਉਹ ਵੀ ਤੁਹਾਡੀ ਆ, ਬੀ ਟੀਮ ਹੈ ਤੁਹਾਡੀ, ਉਹ ਵੀ ਤੁਹਾਡੀ ਬੀ ਟੀਮ ਆ, ਉਹ ਉਹ ਤੁਹਾਡੀ ਬੀ ਟੀਮ ਆ।
ਹਾਂਜੀ, ਆਹੋ ਜੀ, ਹਾਂ, ਪੰਜਾਬ 'ਚ ਪੰਜਾਬ 'ਚ ਕਿਹਦੀ ਹੈ ਜੀ? ਉਹ ਸਾਡੀ ਕਿਵੇਂ ਹੈ ਜੀ? ਇਹ ਤੁਸੀਂ ਕਹਿ ਤੁਹਾਡਾ ਕਹਿਣਾ ਨਾ, ਇਹ
ਸਾਡੀ ਨਹੀਂ ਆ ਇਹਨਾਂ ਦੀ ਸਰ, ਸਾਡੀ ਨਹੀਂ ਖੜਾ ਇਹਨਾਂ ਦੀ
ਅਸੀਂ ਕਹਿੰਦੇ ਵੇਖੋ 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 ਸਰਦਾਰ ਜੀ,
ਚਲੋ ਐਦਾਂ ਆ
ਆ, ਇਹਨਾਂ ਦੀ ਆ।
ਤੁਹਾਨੂੰ ਪ੍ਰੋਟੈਕਟ ਕਰਦੀ ਆ।
ਤੁਹਾਨੂੰ, ਠੀਕ ਆ, ਚਲੋ ਗੱਲ ਸੁਣ,
ਸਾਡੇ ਕਿਸਾਨਾਂ ਨੂੰ ਕੱਲ ਡਾਂਗ ਫੇਰੀ ਆ, ਪੰਜਾਬ ਸਰਕਾਰ ਨੇ ਫੇਰੀ ਆ। ਤੁਹਾਡੇ ਐਮ ਤੁਹਾਡੇ ਉਹਦਾ ਕੈਂਡੀਡੇਟ ਦਾ ਘਰਾਵ ਕਰਨ ਗਿਆ ਸੀ, ਉਹ ਸਾਨੂੰ ਕਿਉਂ ਡਾਂਗ ਫੇਰਨ ਜਾਂ ਸਾਡੇ ਹੋਣ ਤੇ? ਉਹ ਤੁਹਾਡੇ ਹੀ ਆ।
ਨਹੀਂ ਉਹਨਾਂ ਦੀ
ਅਗਲੀ ਚੀਜ਼, ਲਖੀਮਪੁਰ ਖੀਰੀ ਦੇ ਵਿੱਚ ਜੋ ਕਤਲकांड ਹੋਇਆ, ਦੱਸੋ ਕੀ ਤੁਸੀਂ ਉਹਨੂੰ ਗਲਤ ਕਹਿੰਦੇ ਜੇ? ਜਿਹੜੇ ਤੁਹਾਡੇ ਅਜੇ ਮਿਸ਼ਰਾ ਟੈਣੀ ਨੇ ਗੱਡੀਆਂ ਚਾੜ ਕੇ ਬੰਦੇ ਕਤਲ ਕਰਵਾਏ, ਆਸ਼ੀਸ਼ ਮਿਸ਼ਰਾ ਨੇ ਉਹਦੇ ਮੁੰਡੇ ਨੇ, ਕੀ ਤੁਸੀਂ ਵੇਖੋ ਜੀ ਪਰਚਾ ਹੋਇਆ, ਕੀ ਉਹਨੂੰ ਦੁਬਾਰੇ ਟਿਕਟ ਦੇਣਾ?
ਪਰਚਾ ਹੋਇਆ ਨਾ ਨਹੀਂ ਨਹੀਂ ਇਹ ਗੱਲ ਸੁਣੋ, ਇਹ ਪਰਚਾ ਕਾਨੂੰਨ ਦੇ ਅਨੁਸਾਰ ਤੇ ਪਰਚਾ ਹੋਇਆ ਨਹੀਂ ਹੋਇਆ ਜੀ?
ਇੱਕ ਮਿੰਟ, ਉਹਨੂੰ ਦੁਬਾਰੇ ਟਿਕਟ ਦੇ ਕੇ, ਉਹ ਮੈਂ ਕਹਿੰਦਾ ਜੀ ਭਾਜਪਾ ਨੇ ਉਹਨੂੰ ਟਿਕਟ ਦੇ ਕੇ ਗਲਤ ਕੀਤਾ ਕਿ ਠੀਕ ਕੀਤਾ?
ਭਾਈ ਸਾਹਿਬ ਇਹ ਦੱਸੋ, ਸੰਵਿਧਾਨ ਅਨੁਸਾਰ ਤੇ ਪਰਚਾ ਹੋਇਆ ਵਾ।
ਮੈਂ ਕਹਿੰਦਾ ਜੀ ਕਾਨੂੰਨ ਨੇ ਉਹਨੂੰ ਭਾਜਪਾ ਨੇ ਟਿਕਟ ਦੇ ਕੇ ਠੀਕ ਕੀਤਾ ਕਿ ਗਲਤ ਕੀਤਾ?
ਉਧਰ ਤੁਸੀਂ ਤਾਂ ਤੁਸੀਂ ਭਾਈ ਇੱਕ ਇਹ ਗੱਲ ਸੁਣੋ, ਜੇ ਤਾਂ ਆਪਾਂ ਉਸਾਰੂ ਗੱਲ ਕਰਨੀ ਨਾ, ਉਹਦਾ ਇੱਕ ਤਰੀਕਾ ਇੱਕ, ਤੇ ਜੇ ਆਪਾਂ ਬਿਲਕੁਲ ਹੀ ਹੇਰਾ ਹੀ ਪਾਉਣਾ, ਉਹਦਾ ਕੋਈ ਚੰਗੀ ਗੱਲ ਨਹੀਂ ਗੀ।
ਮੈਂ ਮੈਂ ਬਿਲਕੁਲ ਸਾਰੂ ਆ, ਇਹ ਸਾਰੂ ਆ। ਕੀ ਲੋਕਾਂ ਕੀ ਲੋਕਾਂ ਦਾ ਕਾਤਲ ਹੋਵੇ, ਪੰਜ ਜਾਣਿਆਂ ਦਾ ਪੰਜ ਜਾਣਿਆਂ ਦਾ ਕਾਤਲ ਹੋਵੇ, ਉਹਨੂੰ ਟਿਕਟ ਦੇਣ ਦੀ ਵਿਰੋਧ ਕਰਨਾ ਕੀ ਇਹ ਸਾਰੂ ਗੱਲ ਨਹੀਂ ਹੈ?
ਹੋਇਆ ਉਹ ਮੁੰਡੇ ਦੇ ਪਰਚਾ ਹੋਇਆ ਨਹੀਂ ਹੋਇਆ ਜੀ? ਇਹ ਗੱਲ ਸੁਣੋ, ਉਹ ਮੁੰਡੇ ਦੇ ਪਰਚਾ ਹੋਇਆ ਨਹੀਂ ਹੋਇਆ ਜੀ?
ਕਿਹੜੇ ਮੁੰਡੇ ਤੇ?
ਉਹ ਜਿਹਨੇ ਗੱਡੀ ਦੀ ਗੱਲ ਕੀਤੀ ਆ,
ਮੈਂ ਕਹਿੰਦਾ ਉਹਦੇ ਪਿਓ ਤੇ ਇੱਕ ਸੌ ਵੀਹ ਬੀ ਦਾ ਪਰਚਾ ਹੈਗਾ ਕਿ ਨਹੀਂ ਹੈਗਾ?
ਮੈਂ ਕਿਹਾ ਜੀ ਉਹ ਮੁੰਡੇ ਪਰਚਾ ਹੋਇਆ ਵਾ, ਉਹ ਤੇ ਜੋ ਸੰਵਿਧਾਨ ਅਨੁਸਾਰ ਤੇ ਕਾਰਵਾਈ ਯਾਰ।
ਇੱਕ ਸੌ ਵੀਹ ਬੀ ਦਾ ਉਹਦੇ ਪਿਓ ਤੇ ਕਰਚਾ ਪਰਚਾ ਆ, ਭਈ ਉਹਨੂੰ ਬੀਜੇਪੀ ਵੱਲੋਂ ਟਿਕਟ ਦੇ ਦਿੱਤੀ ਜਾਣੀ, ਇਹ ਠੀਕ ਆ?
ਮੈਂ ਜਿੰਨੇ ਤੁਹਾਡੇ ਭਾਜੀ ਜਵਾਬ ਦੇ ਸਕਦਾ ਹਾਂ ਦਿੱਤੇ ਆ ਜੀ, ਬਾਕੀ ਫਿਰ ਮਿਲਾ ਆਪਾਂ, ਕੋਈ ਗੱਲ ਇਹ ਪਿੰਡ ਤੁਹਾਡੇ ਫਿਰ ਆਉਣਾ ਮੈਂ।
ਮੈਂ ਕਹਿੰਦਾ ਨਾ ਤੁਸੀਂ ਨਹੀਂ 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 ਨਾ ਨਾ ਵੇਖੋ ਕਿਉਂ ਨਹੀਂ, ਜੇ ਐਰਕੀ ਪਿੰਡਾਂ ਦੇ ਵਿੱਚ ਜਵਾਬ ਦੇ ਕੇ ਨਹੀਂ ਜਾਓਗੇ ਤੇ ਅਗਲੇ ਪਿੰਡਾਂ 'ਚ ਨਹੀਂ ਵੜੋਗੇ ਫਿਰ। ਇਹ ਨਹੀਂ ਗੱਲ ਹੈਗੀ ਕਿ ਤੁਸੀਂ ਸਵਾਲ ਸਾਡੇ ਜੇ
ਨਹੀਂ, ਇਹ ਵੀ ਇਹ ਵੀ ਗੱਲ ਗਲਤ ਆ। ਇਹ ਗੱਲ ਸੁਣੋ, ਇਹ ਤੁਸੀਂ
ਆਪਾਂ ਭਾਜੀ ਕਹਿੰਦੇ
ਜੇ
ਸਾਡਾ ਸਵਾਲ ਕਰ ਸਕਦੇ ਜੀ।
ਲੋਕਤੰਤਰ ਦਾ ਘਾਣ ਉਹ
ਹਾਂਜੀ
ਇੱਕ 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 ਗੱਲ ਸੁਣੋ,
ਕਰਦੇ ਆ
ਲੋਕਤੰਤਰ ਦਾ ਘਾਣ ਲੋਕ,
ਇਹ ਗੱਲ ਸੁਣੋ ਡਾਕਟਰ ਸਾਹਿਬ,
ਆਪਾਂ ਦੂਜਿਆਂ ਨੂੰ ਇੱਧਰ ਇੱਧਰ ਲੋਕਤੰਤਰ ਆ ਤੇ ਇੱਧਰ ਕੋਈ
ਅੱਛਾ ਅੱਛਾ ਮੈਂ ਕਹਿੰਦਾ ਜਦੋਂ ਜਦੋਂ ਇੱਕ ਮਿੰਟ ਕੀ ਗੱਲ ਆ,
ਇਹ ਗੱਲ
ਲੋਕਤੰਤਰ
ਇੱਧਰ ਇੱਧਰ ਗੱਲ ਸੁਣੋ ਸਰ, ਗੱਲ ਸੁਣੋ, ਜੇ ਤੁਹਾਡੇ ਬੰਨੇ ਬੋਲਣਗੇ ਜੇ ਤੁਹਾਡੇ ਬੋਲਣਗੇ ਤੇ ਫਿਰ ਸਾਡੇ ਬੋਲਣਗੇ।
ਸੁਣੋ, ਗੱਲ ਨਾ ਬੋਲੋ, ਗੱਲ ਧਿਆਨ ਨਾ ਕਰੋ। ਇੱਕ ਇੱਕ ਜਣਾ ਗੱਲ ਕਰੋ, ਇੱਕ ਮੈਂ ਚੁੱਪ ਮੈਂ ਚੁੱਪ ਕਰਿਆ, ਮੈਂ ਚੁੱਪ ਕਰ
ਜਦੋਂ ਤੇ ਜਦੋਂ ਤੇ ਹੋਵੇ
ਯਾਰ ਸਾਡੇ ਆਵੇ ਜਾਣ ਕੇ ਅਸੀਂ ਸੱਦਿਆ ਯਾਰ, ਅਸੀਂ ਸੱਦਿਆ ਯਾਰ।
ਜਦੋਂ ਹੋਵੇ ਜਦੋਂ ਰੋਕਿਆ ਜਾਵੇ ਤੁਹਾਨੂੰ, ਜਦੋਂ ਰੋਕਿਆ ਜਾਵੇ ਤੁਹਾਨੂੰ, ਮੈਂ ਕਹਿੰਦਾ
ਭਾਈਚਾਰਾ ਬੋਲੇ ਅਸੀਂ ਇਹਨਾਂ ਨੂੰ ਨਹੀਂ ਬੋਲੇ, ਅਸੀਂ ਐਸੀ ਭਾਈਚਾਰੇ ਨੂੰ ਬੋਲੇ ਆ। ਗੱਲ ਨਹੀਂ ਕਰਦੇ
ਮਿਹਰਬਾਨੀ, ਜਾਓ ਯਾਰ,
ਜਦੋਂ ਰੋਕਿਆ ਜਾਵੇ ਤੁਹਾਨੂੰ, ਜਦੋਂ ਤੁਹਾਨੂੰ ਰੋਕੀਏ, ਜਦੋਂ ਤੁਹਾਨੂੰ ਰੋਕੀਏ,
ਇਹ ਆ ਸਾਡੇ ਐਸੀ ਭਾਈਚਾਰੇ ਵੱਲੋਂ, ਅਸੀਂ ਐਸੀ ਭਾਈਚਾਰੇ ਵੱਲੋਂ ਬੋਲੇ ਆ ਵੀ ਸਾਡੀ ਮਰਜ਼ੀ ਜਿੱਥੇ ਮਰਜ਼ੀ ਜਾਈਏ।
ਬਾਅਦ ਚ ਫਿਰ ਦੁਬਾਰਾ ਕਰ ਲਾਂਗੇ।
ਜਦੋਂ ਤੁਹਾਨੂੰ ਰੋਕੀਏ,
ਸਾਡਾ ਮਜ਼ਦੂਰਾਂ ਦਾ ਕਿੱਥੇ ਪ੍ਰਧਾਨ?
ਜਿੱਥੇ ਮਰਜ਼ੀ ਜਾਓ, ਸਵਾਲ ਜਵਾਬ ਹੀ ਕਰਨੇ ਆ, ਜਿੱਥੇ ਮਰਜ਼ੀ ਜਾਓ ਹੀ ਕਰਨੇ।
ਜਦੋਂ ਤੁਹਾਨੂੰ ਰੋਕੀਏ ਉਦੋਂ ਲੋਕਤੰਤਰ ਦਾ ਘਾਣ। ਜਿੱਥੇ ਗੱਲ ਸੁਣੋ ਸਰ,
ਉਹ ਗੱਲ ਭਰਾ ਛੱਡ,
ਸਾਡੀ ਮਰਜ਼ੀ ਆਣ ਕੇ ਸਵਾਲ ਕੀ ਜਦੋਂ ਸਾਡੇ ਬੰਦਾ ਤੂੰ ਕਿੰਨੇ ਕਰਦੇ ਆ?
ਭਾਈ ਜਦੋਂ ਇਹ ਕਹਿੰਦੇ ਆ, ਇਹਨਾਂ ਦਾ ਕਹਿਣਾ ਆ, ਇਹਨਾਂ ਦਾ ਕਹਿਣਾ ਵੀ ਜਦੋਂ ਇਹਨਾਂ ਨੂੰ ਰੋਕਿਆ ਜਾਂਦਾ ਉਦੋਂ ਲੋਕਤੰਤਰ ਦਾ ਘਾਣ ਆ,
ਜਿੱਥੇ ਮਰਜ਼ੀ ਜਾਵੇ ਕੋਈ, ਪਰ ਸਵਾਲ।
ਯਾਰ ਇੱਥੇ ਮੰਤਰੀ ਆਉਂਦੇ ਰਹੇ, ਭਗਵੰਤ ਮਾਨ ਹੋਣਾ ਦੇ ਬੰਦੇ ਆਉਂਦੇ ਰਹੇ,
ਤੇ ਜਦੋਂ ਕਿਸਾਨਾਂ ਦੇ ਅੱਗੇ ਕਿੱਲ ਕੱਢੇ ਜਾਂਦੇ ਆ,
ਮਿਹਰਬਾਨੀ ਭਰਾ,
ਤੂੰ ਕਿੰਨੇ ਕੁ ਸਵਾਲ ਤੂੰ ਨਹੀਂ ਪੁੱਛੇ?
ਆ ਭਾਈ ਸਾਹਿਬ ਭਗੌੜੇ ਆ ਸਵਾਲਾਂ ਤੋਂ।
ਸਵਾਲ ਕਿਸੇ ਨੇ ਪੁੱਛਿਆ?
ਬਸ ਕਹਿ ਲਓ ਭਰਾ,
ਉਦੋਂ ਸਵਾਲ ਨਹੀਂ ਕਿਸੇ ਨੇ ਪੁੱਛਿਆ।
ਇਹਨਾਂ ਨੇ
ਜੋ ਮਰਜ਼ੀ ਕਹਿ ਲਓ।
ਉਹ ਬੈਠਾ ਤੁਹਾਡੇ ਕੋਲ ਤੁਹਾਡੀ ਸਲਾਹ ਲੈਂਦੇ ਆ।
ਕਿਸੇ ਇਹਨਾਂ ਦੇ ਇਹਨਾਂ ਦੇ ਕਿਸੇ ਬਿਲਕੁਲ ਅਸੀਂ ਕਹਿੰਦੇ ਕਿ ਅਸੀਂ ਅਸੀਂ ਨਰੇਕ ਦੱਸੋ ਇੱਧਰ ਭਾਈ ਸਾਹਿਬ ਦੱਸੋ, ਭਾਈ ਸਾਹਿਬ ਦੱਸੋ, ਸਾਡੇ
ਮੈਂ ਆਪ ਇਹਨਾਂ ਤੁਹਾਡੀ ਸਲਾਹ ਲੈਂਦਾ। ਜਦੋਂ ਮੈਂ ਤੁਹਾਡੇ ਕੋਲ ਗਿਆ, ਮੈਂ ਮੈਨੂੰ ਮੈਂ ਨਰੇਗਾ ਦਾ ਕੰਮ ਕਰਨਾ, ਤੁਹਾਡੇ ਕੋਲ ਮੈਂ ਗਿਆ ਕਿ ਨਹੀਂ? ਇਹਨੂੰ ਕਿਉਂ ਨਹੀਂ ਕੰਮ ਦੇਣਾ?
ਉਹ ਚੰਗੇ ਭਲੇ ਬੰਦੇ ਕੰਮ ਤੇ ਲੱਗੇ, ਬੰਦਾ ਹੈਂਡੀਕੈਪ, ਇਹਨੂੰ ਕਿਉਂ ਨਹੀਂ ਕੰਮ ਕਰਾਇਆ?
ਮਜ਼ਦੂਰਾਂ ਦੀ ਮੰਗ ਆ, ਕਿਸਾਨ ਮੋਰਚੇ ਦੀ ਮੰਗ ਆ।
ਇਹ ਗੱਲ ਦਾ ਜਵਾਬ।
ਇਧਰ ਸੁਣ ਲਿਓ, ਸੁਣ ਲਿਓ, ਇਧਰ ਮੋਰਚੇ ਦੀ ਮੰਗ ਆ ਵੀ ਸੱਤ ਸੌ ਦਿਨ ਦਾ ਰੁਜ਼ਗਾਰ, ਸੱਤ ਸੌ ਰੁਪਈਆ ਦਿਹਾੜੀ ਮਜ਼ਦੂਰਾਂ ਨੂੰ ਤੇ ਦੋ ਸੌ ਦਿਨ ਦਾ ਰੁਜ਼ਗਾਰ ਗਰੰਟੀ ਕੀਤਾ ਜਾਵੇ ਨਰੇਗਾ ਦੇ ਵਿੱਚ। ਦੱਸੋ, ਮਜ਼ਦੂਰਾਂ ਦੀ ਅਸੀਂ ਮੰਗ ਕਰ ਰਹੇ ਹਾਂ ਅੰਦੋਲਨ ਦੇ ਵਿੱਚ। ਖੜ ਜਾਓ, ਖੜ ਜਾਓ।
ਮਜ਼ਦੂਰਾਂ ਦਾ ਪ੍ਰਧਾਨ ਕਿੱਥੇ ਆ ਸਾਡਾ? ਸਾਡਾ ਐਸਸੀ ਦਾ ਪ੍ਰਧਾਨ ਕਿੱਥੇ?
ਤੁਸੀਂ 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 ਕਰ ਰਹੇ ਨੇ, ਤੁਸੀਂ ਕਰ ਰਹੇ ਨੇ।
ਮਜ਼ਦੂਰਾਂ ਦਾ ਲਿਆਓ ਕਰਨਾ ਕਿੱਥੇ ਆ? ਸਾਨੂੰ ਫੰਡਾਂ ਦੀ ਨਰੇਗਾ ਦਾ ਬੰਦਾ ਹੈਂਡੀਕੈਪ ਹੈ, ਇਹਨੂੰ ਨਰੇਗਾ ਦੇ ਵਿੱਚੋਂ ਕੱਢਤਾ।
ਮੈਂ ਕਹਿੰਦਾ
ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿਉਂ ਕੱਢਤਾ?
ਭਾਈ ਆ ਆ ਭਾਈ ਸਾਹਿਬ ਆ ਇੱਥੇ।
ਕਿਉਂ ਕੱਢਿਆ ਹੋਇਆ ਇਹ ਬੰਦੇ ਨੂੰ ਨਰੇਗਾ ਦੇ ਵਿੱਚੋਂ?
ਮੈਂ ਪੰਜ ਅੱਧਾ ਘੰਟਾ ਖਲੋ ਜਾਣਾ ਤੇ ਫਿਰ ਮੈਨੂੰ ਭਗੌੜਾ ਹੀ ਕਹਿਣਾ ਤੁਸੀਂ ਮੈਨੂੰ।
ਇੱਕ ਮਿੰਟ, ਇੱਕ ਮਿੰਟ, ਨਾ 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 ਨਾ, ਹੱਥ ਨਾ ਕਰੋ। ਹਾਂ, ਤੁਸੀਂ ਜਦੋਂ ਸਾਡੇ ਨਾਲ ਸਹਿਮਤ ਨਹੀਂ ਹੈਗੇ।
ਤੁਸੀਂ ਯਾਰ ਆਣ ਕੇ ਜੇ ਅਸੀਂ ਸੱਦ ਲਿਆ ਕੋਈ ਬੰਦਾ ਤੇ ਆਣ ਕੇ
ਭਾਈ ਸਾਹਿਬ ਆ ਜਾ ਰਹੇ ਆ, ਆ ਜਾ ਰਹੇ ਆ।
ਤੁਸੀਂ ਜਿੱਥੇ ਮਰਜ਼ੀ ਜਾਓ, ਸਾਨੂੰ ਸਾਨੂੰ ਕੱਲ ਨਹੀਂ ਡੱਕਣ ਦੇ।
ਇਹ ਭਾਈ ਸਾਹਿਬ ਆਏ ਵਿੱਚ, ਜਦੋਂ ਇਹਨਾਂ ਨੂੰ ਸਵਾਲਾਂ ਦੇ ਜਵਾਬ ਕੀਤੇ ਦਿੱਤੇ ਪੁੱਛੇ ਗਏ ਆ ਤੇ ਇਹ ਭਾਈ ਸਾਹਿਬ ਉਹਨਾਂ ਦਾ ਇਹ ਆ ਜਾ ਰਹੇ ਤੁਹਾਡੇ ਸਾਹਮਣੇ ਗੱਡੀ 'ਚ।
ਤੁਸੀਂ ਕਦੀ ਕਿਤੇ ਜਾਓ, ਕਦੀ ਕਿਤੇ ਜਾਓ। ਆ ਬੰਦੇ ਯਾਰ ਹੈਂਡੀਕੈਪ, ਇਹਨੂੰ ਵਿਚਾਰੇ ਨੂੰ ਨਰੇਗਾ ਨਹੀਂ ਜਾਣ ਦਿੱਤਾ, ਹੁਣ ਤੁਸੀਂ ਸਵਾਲ ਜਵਾਬ ਕਰਦੇ।
ਭਾਈ, ਕਾਲੇ ਝੰਡੇ ਕਿੱਥੇ ਆ ਤੇ ਕੀ ਗੱਲ ਰੱਖੇ?
ਓ ਯਾਰ, ਇਹਨੂੰ ਵੀਹ ਵਾਰੀ ਗਿਆ ਬੀਜੇਪੀ
ਨਾਰੇ ਲਾ ਲਾ ਨਾਰੇ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੀਜੇਪੀ ਸਰਕਾਰ ਦਾ ਬੇੜਾ ਹੀ ਗਰਕ।
ਬਾਦ ਮੁਰਦਾਬਾਦ, ਬੇੜਾ ਗਰਕ।
ਮੋਦੀ ਸਰਕਾਰ ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੇ ਲਾਠੀ ਚਾਰਜ ਕਰਾਉਣ ਵਾਲੀ ਮੋਦੀ ਸਰਕਾਰ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭਗੌੜੇ ਬੀਜੇਪੀ ਦੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੇ ਬੀਜੇਪੀ ਦੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਜਪਾ ਦੇ ਭਗੌੜੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ 'ਚ ਫੁੱਟ ਪਾਉਣ ਵਾਲੀ ਬੀਜੇਪੀ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ ਦਾ ਭਾਈਚਾਰਕ ਏਕਾ ਤੋੜਨ ਵਾਲੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ ਦਾ ਭਾਈਚਾਰਾ ਤੋੜਨ ਵਾਲੇ ਬੀਜੇਪੀ ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ 'ਚ ਫੁੱਟ ਪਾਉਣ ਵਾਲੀ ਬੀਜੇਪੀ ਦੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿੰਡਾਂ 'ਚ ਜਾ ਕੇ ਬੀਜੇ ਕਿਸਾਨਾਂ ਮਜ਼ਦੂਰਾਂ ਨੂੰ ਤੋੜਨ ਵਾਲੇ ਬੀਜੇਪੀ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭਗੌੜੇ ਲੀਡਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੱਡੀ ਲਾਓ।